ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਜਾ ਕਾ ਠਾਕੁਰ ਤੂਹੀ ਪ੍ਰਭ, ਤਾ ਕੇ ਵਡ ਭਾਗਾ, ਉਹ ਸੁਹੇਲਾ ਸਦ ਸੁਖੀ, ਸਭ ਭਰਮ ਭਉ ਭਾਗਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ, ਕਰਨ ਕਰਾਵਣ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਰਹਾਉ। ਦੂਜਾ ਨਾਹੀ ਔਰ ਕੋ, ਤਾ ਕਾ ਭਉ ਕਰੀਐ, ਗੁਰ ਸੇਵਾ ਮਹਿਲ ਪਾਈਐ, ਜਗਤ ਉਤਰ ਤਰੀਐ। ਦ੍ਰਿਸ਼ਟ ਤੇਰੀ ਸੁਖ ਪਾਇਆ, ਮਨ ਮਹਿ ਨਿਧਾਨਾ, ਜਾ ਕੋ ਤੁਮ ਕਿਰਪਾਲ ਭਏ, ਸੇ ਸੇਵਕ ਪਰਦਾ ਪ੍ਰਵਾਨਾ। ਅੰਮ੍ਰਿਤ ਰਸ ਹਰਿ ਕੀਰਤਨ ਕੋ ਵਿਰਲਾ ਪੀਵੈ, ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਅੰਮ੍ਰਿਤ ਰਸ ਕੇ ਹਰਿ ਕੀਰਤਨ ਕੋ ਵਿਰਲਾ ਪੀਵੈ, ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਹੀਂ ਜਿਸ ਪਹਿ ਕਰਉ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰਿਓ ਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਆਸਾ ਰਾਗ ਦਾ ਲੜੀਵਾਰ ਦਾ 116 ਨੰਬਰ ਸ਼ਬਦ ਤੇ ਕਾਫੀ ਦਾ 14 ਨੰਬਰ ਲੜੀਵਾਰ ਦਾ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 399 ਤੇ 400 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਕਹਿੰਦੇ ਹਮ ਚਾਕਰ, ਅਸੀਂ ਚਾਕਰ ਭਾਵ ਨੌਕਰ, ਭਾਵ ਗੋਲੇ ਆ। ਠਾਕੁਰ ਗੋਬਿੰਦ ਕੇ, ਗੋਬਿੰਦ ਭਾਵ ਇਸ ਧਰਤੀ ਦਾ ਜਿਹੜਾ ਆਸਰਾ ਹੈ, ਜਿਹੜਾ ਇਸ ਧਰਤੀ ਨੂੰ ਸਾਂਭਣ ਵਾਲਾ, ਉਹ ਮੇਰਾ ਠਾਕੁਰ ਹੈ। ਇਹ ਹਮ ਚਾਕਰ ਗੋਬਿੰਦ ਕੇ, ਉਹ ਅਸੀਂ ਚਾਕਰ ਉਸ ਗੋਬਿੰਦ ਦੇ ਧਰਤੀ ਦੇ ਆਸਰੇ ਦੇ ਹਾਂ। ਠਾਕੁਰ ਮੇਰਾ ਭਾਰਾ, ਉਹ ਮੇਰਾ ਠਾਕੁਰ ਜਿਹੜਾ ਮੇਰਾ ਮਾਲਕ ਹੈ, ਉਹ ਬਹੁਤ ਭਾਰਾ ਹੈ, ਭਾਵ ਸਰਬ ਕਲਾ ਸਮਰੱਥ ਹੈ। ਕਰਨ ਕਰਾਵਣ ਸਗਲ ਬਿਧ, ਸੋ ਸਤਿਗੁਰੂ ਹਮਾਰ।
ਕਰਨ ਦੇ ਤੇ ਕਰਾਉਣ ਦੇ ਸਮਰੱਥ ਹੈ, ਸਗਲ ਬਿਧ ਸਾਰੇ ਤਰੀਕਿਆਂ ਦੇ ਸਮਰੱਥ ਹੈ। ਸੋ ਸਤਿਗੁਰੂ ਹਮਾਰਾ, ਉਹ ਸਤਿਗੁਰੂ ਹੈ ਸਾਡਾ, ਉਹ ਮਾਲਕ ਹੈ ਜਿਹੜਾ ਸਭ ਕੁਝ ਕਰਨ ਦੇ ਤੇ ਸਭ ਕੁਝ ਕਰਵਾਉਣ ਦੇ ਸਮਰੱਥ ਹੈ। ਤੇ ਕਰਨ ਕਰਾਵਣ ਹਾਰ ਸੁਆਮੀ ਖੇਲੈ ਬਿਗਸੈ ਅੰਤਰਜਾਮੀ। ਕਰਨ ਵਾਲਾ ਵੀ ਤੇ ਕਰਾਉਣ ਵਾਲਾ ਵੀ ਤੇ ਦਿਲ ਦੀਆਂ ਜਾਣਨ ਵਾਲਾ ਵੀ ਉਹ ਸਮਰੱਥ ਸੁਆਮੀ ਹੈ, ਉਹਦੇ ਬਰਾਬਰ ਹੋਰ ਕੋਈ ਨਹੀਂ ਹੈ। ਤੇ ਇਸ ਲਈ ਤੁਧ ਜੇਵਡ ਅਵਰ ਨਾ ਕੋਈ, ਤੇਰੇ ਬਰਾਬਰ ਕੋਈ ਦੂਜਾ ਸ਼ਰੀਕ ਹੀ ਕੋਈ ਨਹੀਂ ਹੈ। ਸੋ ਸਤਿਗੁਰੂ ਹਮਾਰਾ, ਉਹ ਸਾਡਾ ਸਤਿਗੁਰੂ ਹੈ, ਮਾਲਕ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਜਾ ਕਾ ਠਾਕੁਰ ਤੁਹੀ ਪ੍ਰਭ ਤਾ ਕੇ ਵਡ ਭਾਗਾ। ਮੇਰੇ ਸਤਿਗੁਰੂ ਜਿਹੜਾ ਤੂੰ ਮਾਲਕ ਹੈ, ਠਾਕੁਰ ਹੈ, ਪ੍ਰਭ ਤਾ ਕੇ ਵਡ ਭਾਗਾ, ਉਹਦੇ ਭਾਗ ਵੀ ਵੱਡੇ ਨੇ, ਉਹ ਉਜਲੇ ਨੇ, ਜਿਹੜਾ ਤੂੰ ਮਾਲਕ ਬਣ ਗਿਆ, ਜਿਹਦਾ ਤੂੰ ਖਸਮ ਬਣ ਗਿਆ। ਨਿਖਸਮੇ ਨਾਲੋਂ ਜਿਹਦਾ ਤੂੰ ਖਸਮ ਬਣ ਗਿਆ, ਜਿਹਦਾ ਤੂੰ ਮਾਲਕ ਬਣ ਗਿਆ, ਉਹ ਬਹੁਤ ਵੱਡੇ ਭਾਗਾਂ ਵਾਲਾ ਬਣ ਗਿਆ। ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਉਹ ਹਮੇਸ਼ਾ ਸਦੀਵੀ ਕਾਲ ਲਈ ਸੁਹੇਲਾ ਹੋ ਗਿਆ, ਹਮੇਸ਼ਾ ਲਈ ਸੁਖੀ ਹੋ ਗਿਆ। ਸਭ ਭਰਮ ਭਉ ਭਾਗਾ, ਉਹਦੇ ਸਾਰੇ ਤਰ੍ਹਾਂ ਦੇ ਭਰਮ, ਭੁਲੇਖੇ, ਵਹਿਮ ਭੱਜ ਗਏ ਨੇ, ਭਾਵ ਖਤਮ ਹੋ ਗਏ ਨੇ। ਹਮ ਚਾਕਰ ਠਾਕੁਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ, ਕਰਨ ਕਰਾਵਣ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਰਹਾਉ। ਕਹਿੰਦੇ ਅਸੀਂ ਠਾਕੁਰ ਆ ਉਸ ਪ੍ਰਮਾਤਮਾ ਦੇ, ਕਿਉਂਕਿ ਉਹ ਮੇਰਾ ਪ੍ਰਮਾਤਮਾ ਬਹੁਤ ਭਾਰਾ ਹੈ, ਭਾਵ ਸਭ ਕੁਝ ਕਰਨ ਦੇ ਸਮਰੱਥ ਹੈ ਉਹ ਮੇਰਾ ਪ੍ਰਮਾਤਮਾ। ਕਰਨ ਕਰਾਵਣ ਸਗਲ ਬਿਧ, ਸਭ ਸਾਰੇ ਤਰੀਕੇ ਹਰੇਕ ਨੂੰ ਜਿਹਨਾਂ ਨਾਲ ਅਸੀਂ ਵੱਡੇ ਯੋਧੇ ਆ ਜਾਂ ਵੱਡੇ ਸਿਆਣੇ ਆ, ਉਹਨਾਂ ਨੂੰ ਵੀ ਢੇਰੀ ਕਰਨ ਦੇ ਸਮਰੱਥ ਹੈ। ਐਸਾ ਉਹ ਮੇਰਾ ਸਤਿਗੁਰੂ ਪੂਰਨ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਦੂਜਾ ਨਾਹੀ ਔਰ ਕੋ ਤਾ ਕਾ ਭਉ ਕਰੀਐ। ਕਹਿੰਦੇ ਦੂਜਾ ਹੋਰ ਕੋਈ ਉਹਦੇ ਬਰਾਬਰ ਨਹੀਂ, ਤਾ ਕਾ ਭਉ ਕਰੀਐ, ਜਿਹਦਾ ਕੋਈ ਡਰ ਹੋਵੇ, ਸਿਰਫ ਉਹੀ ਮੇਰਾ ਪ੍ਰਮਾਤਮਾ ਇੱਕ ਐਸਾ ਹੈ ਜਿਹੜਾ ਡਰ ਤੋਂ ਰਹਿਤ ਹੈ, ਨਿਰਭਉ ਤੋਂ ਰਹਿਤ ਹੈ, ਨਿਰਭਉ ਹੈ, ਵੈਰ ਤੋਂ ਰਹਿਤ ਨਿਰਵੈਰ ਹੈ, ਜੂਨਾਂ ਤੋਂ ਰਹਿਤ ਅਜੂਨੀ ਹੈ, ਸਵੈ ਪ੍ਰਕਾਸ਼ ਭਾਵ ਸੈਭੰ ਵੀ ਹੈ, ਉਹਦੇ ਬਰਾਬਰ ਕੋਈ ਨਹੀਂ ਹੈ। ਗੁਰ ਸੇਵਾ ਮਹਿਲ ਪਾਈਐ, ਜਗ ਦੁੱਤਰ ਤਰੀਐ। ਗੁਰੂ ਦੀ ਸੇਵਾ ਭਾਵ ਗੁਰੂ ਨੇ ਜੋ ਉਪਦੇਸ਼ ਦਿੱਤਾ ਹੈ ਉਹਨੂੰ ਸੁਣ ਕੇ ਮੰਨ ਕੇ ਜ਼ਿੰਦਗੀ 'ਚ ਕਮਾਇਆ, ਤੇ ਕਹਿੰਦੇ ਇਸ ਸੇਵਾ ਨਾਲ ਫਿਰ ਮਹਿਲ ਪਾਈਐ, ਦਰਬਾਰ ਤੇ ਪ੍ਰਵਾਨਗੀ ਹੋ ਜਾਂਦੀ ਹੈ। ਜਗ ਦੁੱਤਰ ਤਰੀਐ, ਜਿਹੜਾ ਦੁੱਤਰ ਭਾਵ ਬੜਾ ਮੁਸ਼ਕਲ ਔਖਾ ਭਰਿਆ ਰਾਹ ਹੈ, ਇਹ ਵੀ ਤਰ ਜਾਈਦਾ ਹੈ।
ਜਿਹਨੂੰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਐਸੀ ਸੇਵਾ ਜਿਹਦੇ ਨਾਲ ਸੇਵਾ ਕੀਤੀ ਫਿਰ ਲੇਖਾ ਮੰਗੀਏ ਸਾ ਸੇਵਾ ਔਖੀ ਹੋਈ। ਕਹਿੰਦੇ ਐਸੀ ਸੇਵਾ ਨਾ ਕਰੀਂ ਜਿਹੜਾ ਲੇਖਾ ਦੇਣਾ ਬਹੁਤ ਔਖਾ ਹੋ ਜਾਏ। ਲੇਖਾ ਦੇਣਾ ਸੁਹੇਲਾ ਜੋ ਦਿਲ ਸੁੱਚੀ ਹੋਏ। ਔਰ ਸਾਚੇ ਦੀ ਬਾਣ ਮੈਂ ਪੱਲਾ ਨਾ ਪਕੜੈ ਕੋਇ, ਨਾਮ ਤੋਂ ਬਿਨਾ ਪੱਲਾ ਨਹੀਂ ਫੜਨਾ। ਕਹਿੰਦੇ ਤੇਰਾ ਨਾਮ ਨੇ ਪੱਲਾ ਫੜਨਾ ਤੇ ਭਾਵ ਉਹਨੇ ਤੇਰਾ ਸਹਾਈ ਹੋਣਾ ਤੇ ਇਸੇ ਨਾਮ ਦੀ ਬਦੌਲਤ ਪ੍ਰਮਾਤਮਾ ਦੇ ਦਰ ਤੇ ਪ੍ਰਵਾਨਗੀ ਪਾ ਲਏਗਾ। ਚਾਹੇ ਸਾਰੀ ਦੁਨੀਆ ਹਾਮੀ ਭਰੇ, ਜੇ ਨਜ਼ਰ ਚੰਗੀ ਨਹੀਂ ਨਾ ਉਹਦੀ, ਪ੍ਰਮਾਤਮਾ ਨੂੰ ਭਾਇਆ ਨਹੀਂ, ਫਿਰ ਕੋਈ ਫਾਇਦਾ ਵੀ ਨਹੀਂ ਹੈ। ਜਗ ਤੁੱਤਰ ਤਰੀਐ, ਇਹ ਬਹੁਤ ਔਖਾ ਰਸਤਾ ਹੈ, ਇਹ ਜਿਹੜਾ ਜੱਗ ਸੰਸਾਰ ਹੈ ਤਰ ਜਾਏਗਾ। ਦ੍ਰਿਸ਼ਟ ਤੇਰੀ ਸੁਖ ਪਾਈਐ ਮਨ ਮਾਹਿ ਨਿਧਾਨਾ। ਤੇਰੀ ਦ੍ਰਿਸ਼ਟੀ ਦੇ ਨਾਲ ਸਾਰੇ ਤਰ੍ਹਾਂ ਦੇ ਮਾਨਸਿਕ ਸੁੱਖ ਪਾ ਲਈਦੇ ਨੇ। ਮਨ ਮਾਹਿ ਨਿਧਾਨਾ, ਮਨ ਦੇ ਵਿੱਚ ਖਜ਼ਾਨਾ ਪਾ ਲਈਦਾ। ਜਾ ਕੋ ਤੁਮ ਕਿਰਪਾਲ ਭਏ ਸੇ ਸੇਵਕ ਪਰਵਾਨਾ। ਜਿਹਦੇ ਤੇ ਤੂੰ ਕਿਰਪਾਲੂ ਦਿਆਲੂ ਹੋ ਗਿਆ, ਉਹ ਸੇਵਕ ਉਹ ਪ੍ਰਵਾਨ ਹੋ ਗਏ ਨੇ ਤੇਰੇ ਦਰ ਤੇ। ਅੰਮ੍ਰਿਤ ਰਸ ਹਰ ਕੀਰਤਨ ਕੋ ਵਿਰਲਾ ਪੀਵੈ। ਕਿਹੜੇ ਤੇਰਾ ਨਾਮ ਰੂਪੀ ਰਸ ਜਿਹੜਾ ਹੈ, ਕੀਰਤਨ ਰੂਪੀ, ਉਹ ਕੋ ਵਿਰਲਾ ਪੀਵੈ, ਕੋਈ ਵਿਰਲਾ ਹੈ ਜਿਹੜਾ ਇਹਨੂੰ ਪੀਣਾ ਕਰਦਾ ਹੈ। ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਕਹਿੰਦੇ ਦਾਸ ਨਾਨਕ ਕਹਿੰਦਾ ਹੈ, ਧੰਨ ਗੁਰੂ ਅਰਜਨ ਸਾਹਿਬ ਸ਼ਬਦ ਦੀ ਸਮਾਪਤੀ ਕਰਦਿਆਂ, ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਕਹਿੰਦੇ ਨੇ ਨਾ ਵਜੋ ਨਾਨਕ ਮਿਲੈ ਏਕ ਨਾਮ, ਨਾਮ ਇੱਕ ਨਾਮ ਮਿਲ ਜਾਏ ਜਿਹੜਾ ਅੰਦਰ ਵੱਜਦਾ ਰਹੇ। ਰਿੱਧ ਜਪ ਜਪ ਜੀਵੈ, ਰਿੱਧ ਹਿਰਦੇ ਵਿੱਚ ਜਪ ਜਪ ਕੇ ਸਿਮਰਨ ਕਰ ਕਰਕੇ ਜਿਉਂਦਾ ਹਾਂ, ਉਹਦੇ ਗੁਰੂ ਦੇ ਉਪਦੇਸ਼ ਨੂੰ ਜ਼ਿੰਦਗੀ 'ਚ ਕਮਾਉਂਦਾ ਹਾਂ ਤੇ ਅੱਠੋਂ ਪਹਿਰ ਉਹਦੇ ਆਨੰਦ ਵਿੱਚ ਮਸਤ ਰਹਿੰਦਾ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।